ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਆ ਤੁਹਾਡਾ Malwa farm information channel ਤੇ। ਹੁਣ ਹਰ ਇੱਕ ਕਣਕ ਬੀਜਣ ਵਾਲੇ ਕਿਸਾਨ ਦਾ ਫੋਕਸ ਸਿਰਫ ਇਸ ਗੱਲ ਤੇ ਆ ਕਿ ਆਪਾਂ ਪਹਿਲਾ ਪਾਣੀ ਲਾ ਦਿੱਤਾ ਜਾਂ ਲਾਉਣ ਵਾਲਾ ਜਾਂ ਪਾਣੀ ਤੋਂ ਬਾਅਦ ਆਪਣਾ ਜਿਹੜਾ ਕਣਕ ਆ ਗਈ ਉਹਦਾ ਜ਼ਿਆਦਾ ਤੋਂ ਜ਼ਿਆਦਾ ਫਟਾਰਾ ਕਿਵੇਂ ਹੋਵੇ ਜਾਂ ਉਹ ਜ਼ਿਆਦਾ ਤੋਂ ਜ਼ਿਆਦਾ ਸੁਖਾਵਾਂ ਕਿਵੇਂ ਕਰ ਜੇ, ਜਿਹਦੇ ਨਾਲ ਕਿ ਅਗਲੇ ਦਿਨਾਂ ਦੇ ਵਿੱਚ ਜਦੋਂ ਕਟਾਈ ਦੇ ਟਾਈਮ 'ਤੇ ਆਪਣਾ ਝਾੜ ਮਾਪਣਾ ਹੁੰਦਾ ਤਾਂ ਉਸ ਟਾਈਮ 'ਤੇ ਆਪਣਾ ਜਿਹੜਾ ਝਾੜ ਆ ਉਹ ਟੌਪ ਦਾ ਆਵੇ। ਤਾਂ ਇਹਦੇ ਵਾਸਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ? ਕਿਉਂਕਿ ਇੱਕ ਗੱਲ ਕਿਸਾਨ ਭਰਾਵੋ ਆਪਣੇ ਦਿਮਾਗ ਦੇ ਵਿੱਚ ਬਿਠਾ ਲਓ ਕਿ ਰਫਤਾਰ ਤੋਂ ਜ਼ਿਆਦਾ ਮਹੱਤਵ ਦਿਸ਼ਾ ਦਾ ਹੁੰਦਾ। ਕਹਿਣ ਦਾ ਭਾਵ ਆਪਾਂ ਕਿੰਨੀ ਵੀ ਸਪੀਡ ਦੇ ਨਾਲ ਰਸਤਾ ਤੈਅ ਕਰਨ ਦੀ ਕੋਸ਼ਿਸ਼ ਕਰ ਲਈਏ, ਜੇਕਰ ਆਪਣੀ ਦਿਸ਼ਾ ਗਲਤ ਆ ਤਾਂ ਆਪਾਂ ਕਦੇ ਵੀ ਮੰਜ਼ਿਲ 'ਤੇ ਨਹੀਂ ਪਹੁੰਚ ਸਕਦੇ। ਕਹਿਣ ਦਾ ਭਾਵ ਆਪਣਾ ਟਾਰਗੇਟ ਆ ਜਿਹੜਾ ਆਪਣਾ ਗੋਲ ਆ ਉਹਨੂੰ ਪੂਰਾ ਨਹੀਂ ਕਰ ਸਕਦੇ। ਇਹ ਵੀਡੀਓ ਆਪਣੀ ਦੇ ਆਲੇ ਦੁਆਲੇ ਘੁੰਮੂਗੀ ਤਾਂ ਜੋ ਆਪਾਂ ਚੰਗਾ ਝਾੜ ਲੈ ਸਕੀਏ। ਤਾਂ ਉਹ ਕਿਹੜੇ ਉਪਰਾਲੇ ਨੇ ਜਿਹੜੇ ਆਪਾਂ ਕਰਨੇ ਨੇ ਧਿਆਨ 'ਚ ਰੱਖਦੇ ਹੋਏ ਮੌਸਮ ਨੂੰ, ਆਪਣੀਆਂ ਨਿਸ਼ਾਨੀਆਂ ਨੂੰ, ਜਾਂ ਆਪਾਂ ਕਹਿ ਲਈਏ ਕਿ ਪਾਣੀ ਲਾਉਣ ਤੋਂ ਬਾਅਦ ਆਪਾਂ ਕੀ ਕਰ ਸਕਦੇ ਹਾਂ, ਉਹਦੇ ਬਾਰੇ ਗੱਲ ਕਰਦੇ ਹਾਂ। ਨਵੇਂ ਚੈਨਲ ਨਾਲ ਜੁੜੇ ਹੋ ਤਾਂ ਚੈਨਲ ਸਬਸਕ੍ਰਾਈਬ ਕਰਦੇ ਜਾਇਓ, ਵੀਡੀਓ ਚੰਗੀਆਂ ਲੱਗ ਰਹੀਆਂ ਨੇ ਤਾਂ ਲਾਇਕ ਜ਼ਰੂਰ ਦੇ ਦਿਓ ਅਤੇ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੇ ਤਜਰਬੇ ਸਾਂਝੇ ਕਰਨ ਦੀ ਕੋਸ਼ਿਸ਼ ਕਰਿਆ ਕਰੋ ਤਾਂ ਜੋ ਹੋਰ ਕਿਸਾਨ ਭਰਾਵਾਂ ਤੱਕ ਇਹ ਗੱਲਾਂ ਪਹੁੰਚਦੀਆਂ ਰਹਿਣ, ਅਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਣਗੀਆਂ। ਜੇ ਗੱਲ ਕਰੀਏ ਕਿਸਾਨ ਭਰਾਵੋ ਕਣਕ ਦੀ ਸ਼ੁਰੂਆਤੀ ਦੌਰ 'ਚ ਸੇਵਾ ਦੀ, ਆਪਾਂ ਕਣਕ ਬੀਜ ਦਿੱਤੀ, ਉਹਨੂੰ ਵੀਹ ਦਿਨਾਂ ਤੋਂ ਬਾਅਦ ਵੀਹ ਤੋਂ ਤੀਹ ਦਿਨਾਂ ਦੇ ਵਿੱਚ ਵਿੱਚ ਪਾਣੀ ਲਾ ਤਾ ਜਾਂ ਤੁਸੀਂ ਲਾ ਰਹੇ ਹੋ। ਕਹਿਣ ਦਾ ਭਾਵ ਕਣਕ ਦੀ ਜਿੰਨੀ ਸੇਵਾ, ਜਿੰਨੀ ਆਪਾਂ ਇਹਦੇ ਵਿੱਚ ਖਾਦ ਖੁਰਾਕ ਜਾਂ ਜਿੰਨਾ ਧਿਆਨ ਆਪਾਂ ਨੇ ਸੱਠ ਦਿਨਾਂ ਤੱਕ ਰੱਖਣਾ ਹੁੰਦਾ, ਉਸ ਤੋਂ ਬਾਅਦ ਉਦੋਂ ਅੱਧੇ ਧਿਆਨ ਦੀ ਲੋੜ ਹੁੰਦੀ ਹੈ, ਕਿਉਂਕਿ ਆਪਾਂ ਉਸ ਟਾਈਮ ਤੱਕ ਆਪਣਾ ਕੰਮ ਲਗਭਗ ਕਹਿ ਸਕਦੇ ਹਾਂ ਕਿ ਸੱਠ ਪੈਂਹਠ ਪਰਸੈਂਟ ਤੱਕ ਕਰ ਦਿੱਤਾ ਹੁੰਦਾ। ਉਸ ਤੋਂ ਬਾਅਦ ਆਪਾਂ ਨੇ ਕੀ ਕੰਮ ਕਰਨਾ ਹੁੰਦਾ, ਸਿਰਫ ਮੌਸਮ ਨੂੰ ਦੇਖ ਕੇ ਇੱਕ ਪਾਣੀ ਲਾਉਣਾ ਹੁੰਦਾ ਅਤੇ ਬਾਕੀ ਦਾ ਜੇਕਰ ਮੌਸਮ ਜ਼ਿਆਦਾ ਗਰਮ ਜਾਂ ਜ਼ਿਆਦਾ ਠੰਡਾ ਜਾਂ ਉਸ ਹਿਸਾਬ ਦਾ ਆਪਾਂ ਨੇ ਕੋਈ ਨਾ ਕੋਈ ਐਨ ਪੀ ਕੇ ਦਾ ਛਿੜਕਾਅ ਕਰਨਾ ਹੁੰਦਾ ਜਾਂ ਉਹ ਤੱਤ ਦਾ ਛਿੜਕਾਅ ਕਰਨਾ ਹੁੰਦਾ ਜਿਹੜਾ ਤੱਤ ਜ਼ਰੂਰੀ ਹੁੰਦਾ, ਖਾਸ ਕਰਕੇ ਪੋਟਾਸ ਤੱਤ ਦਾ। ਹੁਣ ਉਹ ਤਾਂ ਉਸ ਟਾਈਮ ਦੀਆਂ ਗੱਲਾਂ ਨੇ ਸੱਠ ਦਿਨਾਂ ਤੋਂ ਪਲੱਸ 'ਤੇ। ਹੁਣ ਆਪਾਂ ਸੱਠ ਦਿਨਾਂ ਤੱਕ ਹੀ ਆਪਣਾ ਬਹੁਤ ਸਾਰਾ ਕੰਮ ਕਰ ਲੈਣਾ ਹੁੰਦਾ, ਕਿਉਂਕਿ ਸੱਠ ਦਿਨਾਂ ਤੱਕ ਤੁਹਾਡੇ ਕੀਤੇ ਗਏ ਕੰਮ ਤੁਹਾਡੇ ਝਾੜ ਨੂੰ, ਤੁਹਾਡੇ ਕਣਕ ਦੀ ਫਸਲ ਨੂੰ, ਜਿਹੜੀ ਵਧੀਆ ਫਸਲ ਆਪਾਂ ਟੌਪ ਦੀ ਫਸਲ ਦਾ ਕਹਿ ਸਕਦੇ ਜਾਂ ਬੰਪਰ ਝਾੜ ਲੈਣ ਵਾਸਤੇ ਬਹੁਤ ਜ਼ਿਆਦਾ ਸਹਾਈ ਹੁੰਦੇ ਆ। ਪਰ ਗਲਤੀ ਕਿੱਥੇ ਹੁੰਦੀ ਆ? ਬਹੁਤ ਸਾਰੇ ਵੀਰ ਨੇ ਜਿਹੜੇ ਐਨ ਪੀ ਕੇ ਦਾ ਛਿੜਕਾਅ ਕਰਦੇ ਆ, ਕਰਨਾ ਵੀ ਚਾਹੀਦਾ ਜਿਹੜੇ ਕਿਸਾਨ ਭਰਾ ਹਿੰਮਤ ਕਰ ਸਕਦੇ ਆ, ਪਰ ਜੇਕਰ ਆਪਾਂ ਗਲਤ ਟਾਈਮ 'ਤੇ ਸਹੀ ਚੀਜ਼ ਵਰਤੀ ਜਾਵਾਂਗੇ ਉਹਦਾ ਇੱਕ ਪਰਸੈਂਟ ਵੀ ਆਪਾਂ ਨੂੰ ਫਾਇਦਾ ਨਹੀਂ ਹੋਣ ਲੱਗਿਆ। ਨੁਕਸਾਨ ਭਾਵੇਂ ਨਾ ਹੋਵੇ ਪਰ ਉਹਦਾ ਫਾਇਦਾ ਨਹੀਂ ਹੁੰਦਾ। ਪਰ ਐਨ ਪੀ ਕੇ ਜ਼ਰੂਰੀ ਆ ਕਰਨੇ। ਪਰ ਜੇਕਰ ਆਪਾਂ ਹੁਣ ਗੱਲ ਕਰੀਏ ਕਿਸਾਨ ਭਰਾ, ਐਨ ਪੀ ਕੇ ਦੇ ਵਿੱਚ ਹੁੰਦਾ ਕੀ ਆ? ਨਾਈਟ੍ਰੋਜਨ ਹੋ ਗਈ ਜਿਹੜੀ ਤੁਸੀਂ ਯੂਰੀਆ ਨਾਲ ਦਿੰਦੇ ਹੋ, ਫਾਸਫੋਰਸ ਹੋ ਗਈ ਜਾਂ ਪੋਟਾਸ ਹੋ ਗਈ।
ਪੋਟਾਸ ਦੀ ਜ਼ਰੂਰਤ ਆਪਾਂ ਮੰਨਦੇ ਹਾਂ ਕਿ ਸ਼ੁਰੂਆਤੀ ਦੌਰ ਦੇ ਵਿੱਚ ਜ਼ਰੂਰੀ ਹੁੰਦੀ ਆ, ਪਰ ਜੇਕਰ ਤੁਸੀਂ ਪਾ ਚੁੱਕੇ ਹੋ ਪੋਟਾਸ, ਜੇਕਰ ਬਿਜਾਈ ਦੇ ਸਮੇਂ 'ਤੇ ਜਾਂ ਪਹਿਲੇ ਪਾਣੀ 'ਤੇ ਕਿਸੇ ਵੀ ਤਰੀਕੇ ਨਾਲ ਪਾਈ ਆ, ਫਿਰ ਇਕੱਲਾ ਐਨ ਪੀ ਕੇ ਕਰਨ ਦੇ ਨਾਲ ਆਪਾਂ ਨੂੰ ਕੋਈ ਖਾਸ ਫਾਇਦਾ ਨਹੀਂ ਹੋਣਾ। ਕਿਉਂਕਿ ਦੇਖੋ, ਆਪਾਂ ਡਾਈਅਮੋਨੀਅਮ ਪਾਤੀ, ਉਹਦੇ ਵਿੱਚ ਵੀ ਨਾਈਟ੍ਰੋਜਨ ਦਾ ਕੁਛ ਤੱਤ ਮਿਲ ਗਿਆ ਜਾਂ ਯੂਰੀਆ ਵਾਲਾ ਕਹਿ ਲਈਏ, ਅਤੇ ਫਾਸਫੋਰਸ ਮਿਲ ਗਈ। ਅਤੇ ਵੈਸੇ ਵੀ ਆਪਾਂ ਨੇ ਪਾਣੀ ਤੋਂ ਪਹਿਲਾਂ ਅਤੇ ਪਾਣੀ ਤੋਂ ਪਿੱਛੋਂ, ਜਾਂ ਪਾਣੀ ਤੋਂ ਨਹੀਂ ਪਹਿਲਾਂ ਦਿੱਤੀ ਤਾਂ ਪਿੱਛੋਂ ਤੁਸੀਂ ਯੂਰੀਆ ਸੱਟੇ ਨਾਲ ਦੇ ਹੀ ਦੇਣੀ ਹੁੰਦੀ ਆ। ਇਹ ਤਿੰਨੇ ਕਮੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਆਪਣੀਆਂ ਲਗਭਗ ਪੂਰੀਆਂ ਹੋ ਗਈਆਂ। ਹੁਣ ਇਹਨਾਂ ਦਿਨਾਂ ਦੇ ਵਿੱਚ ਆਪਾਂ ਕਰਨਾ ਕੀ ਹੁੰਦਾ? ਫਸਲ ਦੀ ਡਿਮਾਂਡ ਦੇਖਣੀ ਹੁੰਦੀ ਹੈ ਕਿ ਡਿਮਾਂਡ ਕੀ ਕਰ ਰਹੀ ਹੈ, ਫਸਲ ਮੰਗ ਕਿਹੜੀ ਚੀਜ਼ ਦੀ ਕਰ ਰਹੀ ਹੈ। ਜਿਵੇਂ ਕਿ ਕਈ ਵਾਰੀ ਬਹੁਤ ਸਾਰੇ ਖੇਤਾਂ ਦੇ ਵਿੱਚ, ਭਾਰੀ ਖੇਤਾਂ ਦੇ ਵਿੱਚ ਜ਼ਿਆਦਾ ਭਾਰੀ ਪਾਣੀ ਲੱਗ ਜਾਂਦੇ ਆ, ਉੱਥੇ ਕਿਤੇ ਨਾ ਕਿਤੇ ਜਿਹੜਾ ਸਲਫਰ ਆ ਉਹ ਬਹੁਤ ਜ਼ਿਆਦਾ ਸਹਾਈ ਹੁੰਦਾ, ਪਰ ਸਾਰੇ ਖੇਤਾਂ ਦੇ ਵਿੱਚ ਨਹੀਂ। ਜਿੱਥੇ ਕਿਤੇ ਜ਼ਿਆਦਾ ਪਾਣੀ ਖੜ੍ਹਦਾ ਜਾਂ ਕਿਤੇ ਨਾ ਕਿਤੇ ਖੇਤਾਂ ਦੇ ਵਿੱਚ ਸਲਫਰ ਦੀ ਕਮੀ ਹੁੰਦੀ ਹੈ, ਉਹਦੇ ਵਾਸਤੇ ਤੁਸੀਂ ਸਲਫਰ ਆ ਜਿਹੜਾ ਉਹ ਵਰਤ ਸਕਦੇ ਹੋ ਕਿਸਾਨ ਭਰਾਵੋ। ਸਲਫਰ ਦਾ ਸੱਟਾ ਦੇ ਸਕਦੇ ਹੋ, ਪਾਊਡਰ ਵਾਲਾ ਜਾਂ ਤੁਹਾਨੂੰ ਜਿਹੜਾ ਦਾਣੇਦਾਰ ਜਾਂ ਉਹ ਮਿਲਦਾ ਗਾ, ਕਹਿਣ ਦਾ ਭਾਵ ਅੱਸੀ ਪਰਸੈਂਟ ਵਾਲਾ ਜਾਂ ਨੱਬੇ ਪਰਸੈਂਟ ਵਾਲਾ ਜਿਹੜਾ ਵੀ ਮਿਲਦਾ। ਇਹਦੇ ਵਿੱਚ ਦੋ ਪ੍ਰਕਾਰ ਦਾ ਹੁੰਦਾ, ਇੱਕ ਸਿਰਫ ਅਤੇ ਸਿਰਫ ਇਕੱਲਾ ਸਲਫਰ ਹੁੰਦਾ ਅਤੇ ਇੱਕ ਨਾਲ ਦੀ ਨਾਲ ਕੰਮ ਕਰਦਾ ਹੁੰਦਾ ਗਾ ਆਪਣਾ ਕਹਿ ਦਈਏ ਕਿ ਫੰਗੀਸਾਈਡ ਦਾ, ਜਿਹੜੀ ਕਿ ਆਪਾਂ ਕੱਲ੍ਹ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਆ, ਉੱਥੇ ਵੀ ਇਹ ਸਹਾਈ ਹੁੰਦਾ ਸਲਫਰ ਤੁਹਾਡਾ, ਤੁਸੀਂ ਉਹ ਵਰਤਣਾ ਹੁੰਦਾ ਇਸ ਟਾਈਮ 'ਤੇ। ਕਿਉਂਕਿ ਆਪਾਂ ਵੀਡੀਓ ਦੇ ਵਿੱਚ ਸ਼ੁਰੂ ਦੇ ਵਿੱਚ ਇਹੀ ਕਿਹਾ ਸੀ ਨਾ ਕਿ ਰਫਤਾਰ ਤੋਂ ਜ਼ਿਆਦਾ ਮਹੱਤਵ ਦਿਸ਼ਾ ਦਾ ਹੁੰਦਾ। ਕਹਿਣ ਦਾ ਭਾਵ ਦਿਸ਼ਾ ਹੋ ਗਈ ਆਪਣੀ ਜਿਹੜੀ ਚੀਜ਼ ਦੀ ਘਾਟ ਆ ਫਸਲ ਨੂੰ, ਅਤੇ ਰਫਤਾਰ ਹੋ ਗਈ ਆਪਣੀ ਜਿਹੜੀ ਚੀਜ਼ ਆਪਾਂ ਦੇ ਰਹੇ ਹਾਂ। ਹੁਣ ਅਗਲੀ ਗੱਲ ਕਰੀਏ ਜ਼ਿੰਕ ਦੀ। ਜੇਕਰ ਜ਼ਿੰਕ ਦੀ ਕਮੀ ਆ ਕਿਸਾਨ ਭਰਾਵੋ, ਤੁਸੀਂ ਉਹਦਾ ਛਿੜਕਾਅ ਕਰ ਸਕਦੇ ਹੋ, ਇਹਨਾਂ ਦਿਨਾਂ ਦੇ ਵਿੱਚ ਵੀ ਕਰ ਸਕਦੇ ਹੋ। ਅਤੇ ਸਾਰਿਆਂ ਤੋਂ ਵੱਡੀ ਕਮੀ ਪੈਂਦੀ ਹੁੰਦੀ ਹੈ ਮੈਗਨੀਜ਼ ਦੀ। ਕਈ ਵਾਰੀ ਮੈਗਨੀਜ਼ ਦੀ ਕਮੀ ਆ ਜਾਂਦੀ ਆਪਣੇ ਖੇਤਾਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਆ ਜਾਂਦੀ ਹੁੰਦੀ ਆ ਬਹੁਤ ਸਾਰੇ ਖੇਤਾਂ ਦੇ ਵਿੱਚ, ਜਿੱਥੇ ਕਿਤੇ ਜੇਕਰ ਪਹਿਲਾਂ ਥੋੜ੍ਹਾ ਜਿਹਾ ਧੁੰਦ ਸੂਰਜ ਘੱਟ ਦਿਖਣਾ ਸ਼ੁਰੂ ਹੋ ਜਾਂਦਾ ਤਾਂ ਉੱਥੇ ਕਿਤੇ ਨਾ ਕਿਤੇ ਪੱਕੀ ਆਉਣੀ ਸੀ। ਪਰ ਹੁਣ ਵੀ ਬਹੁਤ ਸਾਰੇ ਖੇਤਾਂ ਦੇ ਵਿੱਚ ਇਸ ਚੀਜ਼ ਦੀ ਆਪਾਂ ਕਹਿ ਸਕਦੇ ਹਾਂ ਕਿ ਨਾਲ ਫਸਲ ਨੂੰ ਧੱਕਾ ਮੰਗਦੀ ਆ, ਧੱਕਾ ਲਾਉਣਾ ਬਣਦਾ ਗਾ ਮੈਗਨੀਜ਼ ਦੇ ਨਾਲ। ਜਿਹੜੇ ਖੇਤਾਂ ਦੇ ਵਿੱਚ ਪ੍ਰੋਬਲਮ ਆਉਂਦੀ ਆ, ਪਹਿਲਾਂ ਹੀ ਕਿਸਾਨ ਭਰਾਵੋ ਆਪਣਾ ਆਪਾਂ ਕਹਿ ਸਕਦੇ ਹਾਂ ਕਵਰ ਦੇ ਤੌਰ 'ਤੇ ਪਹਿਲਾਂ ਹੀ ਕਰ ਲਿਆ ਕਰੋ, ਤਾਂ ਜੋ ਆਪਾਂ ਅਗਲੇ ਦਿਨਾਂ ਦੇ ਵਿੱਚ ਫਸਲ ਨੂੰ ਮਾੜੀ ਹੁੰਦੀ ਨਾ ਦੇਖੀਏ ਅਤੇ ਉਸ ਤੋਂ ਬਾਅਦ ਉਹਦੇ 'ਤੇ ਇਹਦੋਂ ਦੁੱਗਣੀ ਮਿਹਨਤ ਕਰਨੀ ਪੈਂਦੀ ਹੈ। ਤਾਂ ਆਪਾਂ ਮੈਗਨੀਜ਼ ਦਾ ਛਿੜਕਾਅ ਕਰ ਸਕਦੇ, ਦੂ ਅਗਲੇ ਦਿਨਾਂ ਦੇ ਵਿੱਚ ਮੈਗਨੀਸ਼ੀਅਮ ਵੀ ਵਰਤ ਸਕਦੇ ਹਾਂ ਜੇਕਰ ਆਪਣੇ ਖੇਤਾਂ 'ਚ ਕਮੀ ਆਉਂਦੀ ਆ। ਪਰ ਜੇ ਆਪਾਂ ਐਨ ਪੀ ਕੇ ਦੀ ਗੱਲ ਕਰੀਏ ਕਿਸਾਨ ਭਰਾਵੋ, ਐਨ ਪੀ ਕੇ ਅਗਲੇ ਦਿਨਾਂ ਦੇ ਵਿੱਚ ਜਦੋਂ ਆਪਣੀ ਕਣਕ ਗੋਭ ਦੇ ਉੱਤੇ ਹੋਊਗੀ, ਉਦੋਂ ਤੇਰ੍ਹਾਂ ਜ਼ੀਰੋ ਪੰਤਾਲੀ ਜਾਂ ਜ਼ੀਰੋ ਬਵੰਜਾ ਚੌਂਤੀ ਜਾਂ ਆਪਾਂ ਕਹਿ ਲਈਏ ਕਿ ਹੋਰ ਐਨ ਪੀ ਕੇ ਜਿਹੜੇ ਆਪਣੇ ਪੋਟਾਸ ਦੀ ਜਿਹੜੀ ਡੋਜ਼ ਆ ਉਹਨੂੰ ਪੂਰਾ ਕਰਦੇ ਨੇ ਕੁਛ ਹੱਦ ਤੱਕ, ਜਿਹੜੀ ਉਹਦੀ ਡਰਾਈਵ ਆ ਗਈ, ਜਿਹੜੀ ਪੋਟਾਸ ਦੇ ਨਾਲ ਪੂਰੀ ਹੁੰਦੀ ਆ, ਜਿਹੜੀ ਖੁਰਾਕ ਲਿਜਾਣ ਦਾ ਕੰਮ ਆ ਉਹਦੀ ਤੇਜ਼ੀ ਹੁੰਦੀ ਆ, ਉਹ ਅਗਲੇ ਦਿਨਾਂ ਦੇ ਵਿੱਚ ਪੂਰੀ ਕਰ ਸਕਦੇ ਹੋ। ਪਰ ਇਹਨਾਂ ਦਿਨਾਂ ਦੇ ਵਿੱਚ ਇਹ ਕੁਛ ਕੁ ਚੀਜ਼ਾਂ ਦੀ ਧਿਆਨ ਤੁਸੀਂ ਰੱਖ ਸਕਦੇ ਹੋ। ਹੋਰ ਕੋਈ ਬਾਹਲੀਆਂ ਵੱਡੀਆਂ ਕਮੀਆਂ ਨਹੀਂ ਆਉਂਦੀਆਂ ਕਣਕ ਦੀ ਫਸਲ ਨੂੰ, ਸਿਰਫ ਆਹੀ ਕਮੀਆਂ ਹੁੰਦੀਆਂ ਨੇ।
ਪਰ ਕਿਤੇ ਨਾ ਕਿਤੇ ਬਹੁਤ ਸਾਰੇ ਵੀਰ ਸੋਚਦੇ ਨੇ ਕਿ ਜ਼ਿੰਕ ਵੀ ਕਰਨ ਲੱਗ ਰਹੇ ਆ ਤਾਂ ਨਾਲ ਵਿੱਚ ਮੈਗਨੀਜ਼ ਪਾ ਦਿੰਦੇ ਹਾਂ, ਮੈਗਨੀਜ਼ ਪਾਉਣੀ ਆ ਤਾਂ ਨਾਲ ਵਿੱਚ ਆਪਾਂ ਹੋਰ ਵੀ ਐਨ ਪੀ ਕੇ ਕੋਈ ਕੁਛ ਪਾ ਲਈਏ। ਕਿਸਾਨ ਭਰਾਵੋ, ਉਹਦਾ ਕੋਈ ਓਨਾ ਵੱਡਾ ਆਪਾਂ ਨੂੰ ਫਾਇਦਾ ਨਹੀਂ ਹੋਣਾ ਜਿੰਨਾ ਵੱਡਾ ਫਾਇਦਾ ਆਪਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਜਾਂ ਤਾਂ ਸਲਫਰ ਤੁਸੀਂ ਵਰਤ ਸਕਦੇ ਹੋ ਜਾਂ ਮੈਗਨੀਜ਼ ਜਾਂ ਜ਼ਿੰਕ, ਕਿਉਂਕਿ ਐਨ ਪੀ ਕੇ ਦੀ ਕਮੀ ਆਪਾਂ ਨੇ ਲਗਭਗ ਬਹੁਤ ਹੱਦ ਤੱਕ ਪੂਰੀ ਕਰਤੀ। ਭਾਵੇਂ ਕਿ ਸਿੱਧਾ ਡਾਇਰੈਕਟ ਪੱਤਿਆਂ ਦੇ ਉੱਤੇ ਪਾ ਕੇ ਇਹਦਾ ਆਪਾਂ ਨੂੰ ਬੈਨੀਫਿਟ ਮਿਲਦਾ, ਪਰ ਓਨਾ ਜ਼ਿਆਦਾ ਨਹੀਂ ਮਿਲਦਾ ਜਿੰਨਾ ਜ਼ਿਆਦਾ ਜਿਹੜੀ ਚੀਜ਼ ਦੀ ਕਮੀ ਆ ਉਹ ਵਰਤੇ ਨਾਲ ਮਿਲੂਗਾ। ਕੇਰਾਂ ਆਪਣੀਆਂ ਕਈ ਵਾਰੀ ਨਿਸ਼ਾਨੀਆਂ ਲੁਕ ਜੇ ਜਾਂਦੀਆਂ ਨੇ, ਨਿਸ਼ਾਨੀਆਂ ਤੋਂ ਧਿਆਨ 'ਚ ਆਇਆ, ਆਪਾਂ ਅਗਲੀ ਵੀਡੀਓ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਕਿ ਮੈਗਨੀਜ਼ ਦੀ ਕਿਹੜੀ ਨਿਸ਼ਾਨੀ ਆ, ਜ਼ਿੰਕ ਦੀ ਕਿਹੜੀ ਆ ਅਤੇ ਨਾਲ ਦੀ ਨਾਲ ਸਲਫਰ ਦੀ ਘਾਟ ਨਾਲ ਬੂਟਾ ਕਿਹੜੀਆਂ ਨਿਸ਼ਾਨੀਆਂ ਦਿਖਾਉਂਦਾ, ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ ਕਿਸਾਨ ਭਰਾ। ਇੱਕ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।